ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 10ਵਾਂ ਪ੍ਰਯੋਗਿਕ ਰੇਖਾ ਗਣਿਤ, ਅਭਿਆਸ ਨੰਬਰ 10.3 ਤੇ ਇਹਦੇ ਪਹਿਲੇ ਦੋ ਸਵਾਲ, ਪਹਿਲਾ ਤੇ ਦੂਜਾ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ ਤੇ ਪੜਾਅ ਦਰ ਪੜਾਅ ਵੀਡੀਓ ਨੂੰ ਪੌਜ਼ ਕਰਕੇ ਜਿਹੜਾ ਪ੍ਰਯੋਗ ਦੱਸਿਆ ਜਾਏਗਾ ਉਹ ਨਾਲ ਦੇ ਨਾਲ ਤੁਸੀਂ ਕਰਦੇ ਰਹਿਣਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਨਾਲ ਤੁਸੀਂ ਪੈਨਸਿਲ, ਰਬੜ, ਪ੍ਰਕਾਰ, ਫੁੱਟਾ, ਗੱਤਾ ਪੇਪਰ ਜਾਂ ਰਜਿਸਟਰ ਤੇ ਇੱਕ ਬੱਚੋ ਡੀ ਜਿਹੜਾ ਪ੍ਰੋਟੈਕਟਰ ਕਹਿੰਦੇ ਆ ਜਾਂ ਜਿਹਨੂੰ ਕੋਣ ਮਾਪਕ ਕਹਿੰਦੇ ਆ, ਉਹ ਵੀ ਤੁਸੀਂ ਨਾਲ ਲੈ ਲੈਣਾ। ਸੋ ਆਓ ਸ਼ੁਰੂ ਕਰਦੇ ਹਾਂ। ਤੇ ਬੱਚਿਓ, ਇਸੀ ਚੈਨਲ ਤੇ ਤੁਹਾਡੇ ਕੰਮ ਦੀਆਂ ਤਿੰਨ ਪਲੇਲਿਸਟਾਂ ਹੋਰ ਹੈਗੀਆਂ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਚੈਨਲ ਤੇ ਜਾਓ, ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ ਤੇ ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ 7th English, ਜਿਹਦੇ ਵਿੱਚ ਤੁਹਾਡੀ ਅੰਗਰੇਜ਼ੀ ਦੀ ਕਿਤਾਬ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ। ਤੇ ਇੱਕ ਹੋਰ ਪਲੇਲਿਸਟ ਹੈਗੀ ਹੈ ਸੱਤਵੀਂ ਵਿਗਿਆਨ, ਜਿਹਦੇ ਵਿੱਚ ਦੋ ਚੈਪਟਰ ਹਲੇ ਹੋ ਗਏ ਨੇ ਤੇ ਬਾਕੀ ਕੰਮ ਵੀ ਨਾਲ ਛੇਤੀ ਸ਼ੁਰੂ ਕਰ ਦਿੱਤਾ ਜਾਏਗਾ। ਤੇ ਇੱਕ ਬੱਚਿਓ ਬੜੀ ਵਧੀਆ ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਐਬਰੀਵੀਏਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀ ਐਬਰੀਵੀਏਸ਼ਨਸ ਨੂੰ ਐਕਸਪੈਂਡ ਕਰਕੇ ਵਿਸਤਾਰਿਤ ਰੂਪ ਵਿੱਚ ਸਮਝਾਇਆ ਗਿਆ। ਉਹ ਬਹੁਤ ਹੀ ਕਮਾਲ ਦੀ ਪਲੇਲਿਸਟ ਹੈ ਜਨਰਲ ਨੌਲੇਜ ਨੂੰ ਤੁਹਾਨੂੰ ਵਧਾਉਣ ਲਈ, ਤੁਹਾਡੀ ਸਮਾਰਟਨੈਸ ਦੇ ਲੈਵਲ ਨੂੰ ਵਧਾਉਣ ਲਈ। ਸੋ ਤੁਸੀਂ ਉਹਨਾਂ ਨੂੰ ਜ਼ਰੂਰ ਦੇਖੋ ਪਲੇਲਿਸਟਾਂ ਖੋਲ੍ਹ ਕੇ। ਸੋ ਆਹ ਦੇਖੋ ਬੱਚਿਓ, ਹੁਣ ਅਗਲਾ ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ ਹੈ ਕਿ ਤ੍ਰਿਭੁਜ PQR। ਬੱਚਿਓ, ਇੱਥੇ ਛਪਾਈ 'ਚ ਤੁਹਾਡੀ ਕਿਤਾਬ 'ਚ ਗਲਤੀ ਹੋ ਗਈ ਹੈ ਲੱਗਦਾ ਹੈ। ਇਹ PQR ਨਹੀਂ ਹੋਣਾ ਚਾਹੀਦਾ, ਇੱਥੇ ABC ਹੋਣਾ ਚਾਹੀਦਾ। ਇਹ A B C, ਉਹ ਲੱਗਦਾ ਹੈ ਛਪਾਈ ਦੇ ਵਿੱਚ ਗਲਤੀ ਹੋਈ ਹੈ, ਕਿਉਂਕਿ ਇਹ ਬੱਚੇ ਦੇਖੋ AB B ਕੋਣ ਤੇ BC ਦੀ ਗੱਲ ਹੈਗੀ ਹੈ। ਸੋ ਤ੍ਰਿਭੁਜ ABC ਬਣੇਗਾ, PQR ਨਹੀਂ ਬਣੇਗਾ। ਸੋ ਤ੍ਰਿਭੁਜ ABC ਦੀ ਰਚਨਾ ਕਰੋ ਜਿਸ ਵਿੱਚ AB ਬਰਾਬਰ 4 ਸੈਂਟੀਮੀਟਰ, ਕੋਣ B ਬਰਾਬਰ 30 ਡਿਗਰੀ ਤੇ ਕੋਣ BC ਬਰਾਬਰ 4 ਸੈਂਟੀਮੀਟਰ ਹੋਵੇ ਤੇ ਭੁਜਾਵਾਂ ਦੇ ਆਧਾਰ ਤੇ ਇਸ ਤ੍ਰਿਭੁਜ ਦੀ ਕਿਸਮ ਵੀ ਦੱਸੋ ਕਿ ਇਹ ਭੁਜਾਵਾਂ ਦਾ ਆਧਾਰ ਕਿਹੜਾ ਹੋਏਗਾ ਤੇ ਤ੍ਰਿਭੁਜ ਕਿਸ ਕਿਸਮ ਦਾ ਬਣੇਗਾ। ਸੋ ਦੇਖੋ, ਪਹਿਲਾ ਪੜਾਅ ਹੈਗਾ ਬੱਚੋ, ਦਿੱਤੇ ਮਾਪਾਂ ਮੁਤਾਬਕ ਤ੍ਰਿਭੁਜ ABC ਦਾ ਰਫ ਚਿੱਤਰ ਬਣਾਓ। ਸੋ ਬੱਚੋ, AB ਦਾ 4 ਸੈਂਟੀਮੀਟਰ, ਫਿਰ ਇੱਥੇ ਕੋਣ 30 ਡਿਗਰੀ ਦਾ ਲੈ ਕੇ ਇੱਕ ਲਾਈਨ ਹੋਰ ਖਿੱਚ ਦਿੱਤੀ, BC 4 centimetre ਤੇ ਜੋੜ ਦਿੱਤਾ। ਸੋ ਬੱਚੋ, ਸਾਫ਼ ਪਤਾ ਲੱਗਦਾ ਕਿ ਦੋ ਭੁਜਾਵਾਂ ਬਰਾਬਰ ਨੇ BC ਤੇ AB। ਸੋ ਇਹ ਸਮ ਦੋ ਭੁਜੀ ਤ੍ਰਿਭੁਜ ਬਣੇਗਾ। ਸੋ ਇਹਦਾ ਜਵਾਬ ਤੇ ਮੈਂ ਤੁਹਾਨੂੰ ਇੱਥੇ ਹੁਣ ਤੱਕ ਆਓ ਪਹਿਲਾਂ ਹੀ ਪਤਾ ਲੱਗ ਗਿਆ ਹੋਣਾ ਤੇ ਪਿਛਲੇ ਸਵਾਲ ਵੀ ਅਸੀਂ ਕੀਤੇ ਸੀ ਇੱਦਾਂ ਦੇ, ਵਿਖਮ ਭੁਜੀ ਵਾਲੇ, ਸਮਦੋ ਭੁਜੀ ਵਾਲੇ ਤੇ ਸਮਭੁਜੀ ਵਾਲੇ। ਠੀਕ ਹੈ, ਆਓ ਹੁਣ ਇਹਦਾ ਇਹ ਤੇ ਰਫ ਸਕੈਚ ਬਣ ਗਿਆ। ਹੁਣ ਅਸੀਂ ਇਹਨੂੰ ਪੜਾਅ ਦਰ ਪੜਾਅ ਕਰਦੇ ਹਾਂ। ਸੋ ਪੜਾਅ 2 ਵਿੱਚ ਆਏ ਬੱਚੋ, ਰੇਖਾ AB ਬਰਾਬਰ 4 ਸੈਂਟੀਮੀਟਰ ਖਿੱਚੋ। ਸੋ ਪਹਿਲਾਂ ਤੇ ਲੇਟਵੀਂ ਰੇਖਾ ਇੱਕ AB ਬਰਾਬਰ 4 ਸੈਂਟੀਮੀਟਰ ਖਿੱਚ ਲਈ। ਹੁਣ ਬੱਚੋ, ਅਸੀਂ B ਦੇ ਉੱਤੇ ਕੋਣ 30 ਡਿਗਰੀ ਬਣਾਉਣਾ ਹੈ। ਠੀਕ ਹੈ, B ਦੇ ਉੱਤੇ ਇੱਥੇ।
ਸੋ ਬੱਚਿਓ, ਕੀ ਲੈਣਾ ਹੈ? D ਲੈਣਾ ਹੈ। ਇਹ ਦੇਖੋ D ਕੋਣ ਮਾਪਕ। ਤੇ ਬੱਚਿਓ, ਇਹ ਜਿੱਥੇ B ਦਾ ਸੀਗਾ ਨਾ ਲਾਈਨ ਦਾ ਸਿਰਾ ਇਹ ਵਾਲੀ ਹੈ A ਤੇ B, ਜਿੱਥੇ ਇਹ ਬਿੰਦੂ ਬਣਦੀ ਹੈ ਜਿਹੜੀ ਇਹ 90 ਡਿਗਰੀ ਹੈ ਵਾਲੀ ਹੈ, ਤੇ ਲੇਟਵੀਂ ਲਾਈਨ D ਦੀ ਜਿਹੜੀ ਹੈ ਇਹ ਇੱਥੇ ਟਿਕਾਣਾ ਹੈ। ਤੇ ਇੱਥੇ ਅਸੀਂ ਪੜ੍ਹਨਾ ਹੈ ਬੱਚਿਓ, ਦੇਖੋ ਇਹ ਇੱਥੇ ਤੋਂ ਲੈ ਕੇ ਇੱਥੇ ਤੱਕ ਬਣ ਗਿਆ 10 ਡਿਗਰੀ, ਇੱਥੋਂ ਦੀ ਇੱਥੇ ਤੱਕ ਬਣ ਗਿਆ 20 ਡਿਗਰੀ ਤੇ ਇੱਥੋਂ ਦੀ ਇੱਥੇ ਤੱਕ ਬਣ ਗਿਆ 30 ਡਿਗਰੀ। ਸੋ ਇੱਥੋਂ ਦੀ ਬੱਚਾ ਕੋਣ ਇਹਦਾ 30 ਡਿਗਰੀ ਬਣਦਾ ਪਿਆ ਹੈ 30, ਤੇ ਇੱਥੇ ਮੈਂ ਇਹ ਦੇਖੋ ਇਹ ਕਾਲਾ ਨਿਸ਼ਾਨ ਲਗਾਤਾ, ਇੱਥੇ ਨਿਸ਼ਾਨ ਲਗਾ ਲੈਣਾ। ਮੈਂ ਲਿਖਿਆ ਵੀ ਕੋਣ ਮਾਪਕ ਦੀ ਮਦਦ ਨਾਲ B ਨੂੰ ਸ਼ਿਖਰ ਮੰਨ ਕੇ ਕੋਣ ABC ਬਰਾਬਰ 30 ਡਿਗਰੀ ਦਾ ਨਿਸ਼ਾਨ ਲਗਾਓ। ਸੋ ਨਿਸ਼ਾਨ ਲਗਾਤਾ। ਤੇ ਬੱਚਿਓ, ਹੁਣ ਅਗਲੀ ਸਲਾਈਡ ਵਿੱਚ ਮੈਂ ਤੁਹਾਨੂੰ ਇਹ D ਤੋਂ ਬਿਨਾਂ ਵੀ ਦਿਖਾ ਦੇਣਾ ਤਾਂ ਕਿ ਤੁਹਾਨੂੰ ਨਿਸ਼ਾਨ ਸਪਸ਼ਟ ਨਜ਼ਰ ਆ ਜਾਵੇ। ਸੋ ਇਹ ਦੇਖੋ, ਇਹ ਬੱਚਿਓ ਨਿਸ਼ਾਨ ਲੱਗੇਗਾ, ਠੀਕ ਹੈ, ਇਹ 30 ਡਿਗਰੀ ਦਾ ਨਿਸ਼ਾਨ ਲੱਗ ਜਾਏਗਾ। ਸੋ ਅਗਲਾ ਪੜਾਅ ਆ ਗਿਆ, ਪੜਾਅ ਨੰਬਰ 4, B ਨੂੰ ਲਾਏ ਗਏ ਨਿਸ਼ਾਨ ਨਾਲ ਜੋੜ ਕੇ ਰੇਖਾ BX ਖਿੱਚੋ। ਸੋ B ਨੂੰ ਲਾਏ ਗਏ ਨਿਸ਼ਾਨ ਦੇ ਨਾਲ ਇੱਥੇ ਫੁੱਟਾ ਰੱਖਣਾ ਹੈ ਇੱਕ B ਤੇ, ਮਤਲਬ ਕਿ ਜਿਹੜੀ ਉਹ ਫੁੱਟਾ ਰੱਖ ਕੇ ਤੇ B ਤੇ ਇਹਦੇ ਨਾਲ ਮਿਲਾਉਣਾ ਹੈ ਨਿਸ਼ਾਨ ਦੇ ਨਾਲ, ਤੇ ਇੱਦਾਂ ਰੇਖਾ BX ਖਿੱਚ ਦੇਣੀ ਹੈ, ਠੀਕ ਹੈ। ਹੁਣ ਅਸੀਂ BC ਨਾਪਣਾ ਹੈ ਤੇ BC ਹੈਗਾ 4 ਸੈਂਟੀਮੀਟਰ। ਹੁਣ B ਨੂੰ ਕੇਂਦਰ ਮੰਨ ਕੇ 4 ਸੈਂਟੀਮੀਟਰ ਅਰਧ ਵਿਆਸ ਵਾਲੀ BX ਨੂੰ C ਤੇ ਕੱਟਦੀ ਹੋਈ ਇੱਕ ਚਾਪ ਲਗਾਓ। ਸੋ ਪ੍ਰਕਾਰ ਦੀ ਸੂਈ ਇੱਥੇ ਰੱਖੋ, ਇਹ ਦੇਖੋ 30 ਡਿਗਰੀ ਬਣ ਗਿਆ ਇੱਥੇ ਕੋਣ, ਇਹ B ਨੂੰ ਇੱਥੇ, ਇਹ ਸੂਈ ਨੂੰ ਇੱਥੇ ਰੱਖੋ, ਇਹ ਰੇਖਾ BX ਖਿੱਚ ਦਿੱਤੀ ਹੈ ਤੇ 4 ਸੈਂਟੀਮੀਟਰ ਖੋਲ੍ਹਣੀ ਹੈ। ਇਹ ਵੀ 4 ਸੈਂਟੀਮੀਟਰ ਸੀ, ਇੱਥੋਂ ਹੀ ਨਾਪ ਲਓ ਭਾਵੇਂ, ਨਹੀਂ ਤੇ ਫੁੱਟੇ ਤੋਂ ਨਾਪ ਲਓ 4 ਸੈਂਟੀਮੀਟਰ, ਤੇ ਇਹਦਾ ਚਾਪ ਲਗਾ ਦਿੱਤੀ ਤੇ ਇਹ ਬਣ ਗਿਆ C। ਤੇ ਸਾਡਾ ਬਣ ਗਿਆ ਤ੍ਰਿਭੁਜ। A ਨੂੰ C ਨਾਲ ਜੋੜੋ, ਸੋ A ਨੂੰ C ਨਾਲ ਜੋੜੋ। ਹੁਣ ਇਹ ਬੱਚੋ A B C, so AB 4 centimetre, B ਕੋਣ 30 ਡਿਗਰੀ ਤੇ BC 4 centimetre. So S A S, ਭੁਜਾ ਕੋਣ ਭੁਜਾ, ਠੀਕ ਹੈ। ਸੋ A ਨੂੰ C ਨਾਲ ਜੋੜੋ, ਤ੍ਰਿਭੁਜ ABC ਲੋੜੀਂਦੀ ਤ੍ਰਿਭੁਜ ਹੈ। ਸੋ ਕਿਸ ਕਿਸਮ ਦੀ ਤ੍ਰਿਭੁਜ ਹੈ? ਕਿਉਂਕਿ AB ਬਰਾਬਰ BC ਬਰਾਬਰ 4 ਸੈਂਟੀਮੀਟਰ ਹੈ, ਇਹ ਇੱਕ ਸਮ ਦੋ ਭੁਜੀ ਜਿਹਦੀਆਂ ਦੋ ਭੁਜਾਵਾਂ ਬਰਾਬਰ ਹੋਣ ਤ੍ਰਿਭੁਜ ਹੈ ਅਤੇ ਭੁਜਾ AC ਤ੍ਰਿਭੁਜ ਦਾ ਆਧਾਰ ਹੈ। ਸੋ ਬੱਚੋ, ਜਿਹੜਾ ਤ੍ਰਿਭੁਜ ਦੀਆਂ ਦੋ ਭੁਜਾਵਾਂ ਬਰਾਬਰ ਹੋਣ ਤੇ ਤੀਜੀ ਭੁਜਾ ਨੂੰ ਫਿਰ ਅਸੀਂ ਕਹਿੰਦੇ ਹਾਂ ਆਧਾਰ। ਸੋ ਇਹ ਭੁਜਾ ਬਰਾਬਰ ਹੈ, ਇਹ ਬਰਾਬਰ ਹੈ 2। ਸੋ ਤੀਜੀ ਕਿਹੜੀ ਬਚ ਗਈ? ਜਿਹੜੀ ਭੁਜਾ ਤੀਜੀ ਹੈ, ਜਿਹੜੀ ਦੋ ਬਰਾਬਰ ਦੀ ਭੁਜਾਵਾਂ ਤੋਂ ਵੱਖਰੀ ਹੁੰਦੀ ਹੈ, ਉਹਨੂੰ ਅਸੀਂ ਇੱਕ ਨਾਂ ਦਿੰਦੇ ਹਾਂ, ਉਹਨੂੰ ਕਹਿੰਦੇ ਹਾਂ ਆਧਾਰ। ਸੋ ਇਹ AC ਜਿਹੜਾ ਹੈ ਇਹ ਤ੍ਰਿਭੁਜ ਦਾ ਆਧਾਰ ਹੈ। ਸੋ ਇਹ ਸੀ ਬੱਚੋ ਪਹਿਲਾ ਸਵਾਲ। ਹੁਣ ਦੂਜਾ ਦੇਖੀਏ।
ਦੂਜਾ ਸਵਾਲ ਹੈ, ਤ੍ਰਿਭੁਜ ABC ਦੀ ਰਚਨਾ ਕਰੋ ਜਿਸ ਵਿੱਚ AB ਬਰਾਬਰ 7.5 ਸੈਂਟੀਮੀਟਰ, BC ਬਰਾਬਰ 5 ਸੈਂਟੀਮੀਟਰ ਤੇ ਕੋਣ B ਬਰਾਬਰ 30 ਡਿਗਰੀ ਹੋਵੇ। ਬਿਲਕੁਲ ਪਹਿਲੇ ਸਵਾਲ ਵਰਗਾ ਹੈ। ਉਹਦੇ 'ਚ ਫਰਕ ਇਹ ਸੀਗਾ ਕਿ ਦੋਨੋਂ ਭੁਜਾਵਾਂ AB ਤੇ BC ਦੀ ਲੰਬਾਈ ਇੱਕੋ ਸੀ, 4-4 ਸੈਂਟੀਮੀਟਰ। ਇੱਥੇ ਉਹਨਾਂ ਨੇ ਕੀ ਕੀਤਾ ਹੈ? AB 7.5 centimetre ਹੈ ਤੇ BC 5 centimetre ਹੈ, ਭਾਵ ਦੋਨੋਂ ਭੁਜਾਵਾਂ ਵੱਖਰੀ ਵੱਖਰੀ ਲੰਬਾਈ ਦੀਆਂ ਹਨ। ਸੋ ਪੜਾਅ ਪਹਿਲਾ, ਦਿੱਤੇ ਮਾਪਾਂ ਮੁਤਾਬਕ ਤ੍ਰਿਭੁਜ ABC ਦਾ ਰਫ ਤ੍ਰਿਭੁਜ ਚਿੱਤਰ ਬਣਾਓ। ਸੋ ਇੱਥੇ AB ਅੰਦਾਜ਼ੇ ਨਾਲ 7.5 ਸੈਂਟੀਮੀਟਰ ਲੈ ਲਿਆ, ਇਹ 30 ਡਿਗਰੀ ਬਣਾ ਲਿਆ ਅੰਦਾਜ਼ੇ ਨਾਲ, ਇੱਥੋਂ ਫੁੱਟੇ ਨਾਲ ਲੈ ਲੈਣਾ ਤੇ 5 5 ਸੈਂਟੀਮੀਟਰ ਬਣਾ ਲਿਆ ਤੇ ਇਹ ਬਣ ਗਿਆ AC। ਇਹ ਸਾਡਾ ਤ੍ਰਿਭੁਜ ਮਤਲਬ ਕਿ ਮੋਟਾ ਮੋਟਾ ਇੱਦਾਂ ਦਾ ਬਣੇਗਾ। ਸੋ ਪੜਾਅ ਨੰਬਰ 2, ਰੇਖਾ AB ਬਰਾਬਰ 7.5 ਸੈਂਟੀਮੀਟਰ ਖਿੱਚੋ। ਸੋ ਫੁੱਟੇ ਦੇ ਨਾਲ ਨਾਪ ਕੇ ਬੱਚਿਓ 7.5 ਸੈਂਟੀਮੀਟਰ ਖਿੱਚ ਲੈਣੀ ਹੈ। ਹੁਣ ਜਿੱਦਾਂ ਪਹਿਲੇ ਕੋਣ ਬਣਾਇਆ ਸੀ, ਇੱਦਾਂ ਹੀ B ਦੇ ਉੱਤੇ ਅਸੀਂ ਕੋਣ ਬਣਾਵਾਂਗੇ। ਸੋ ਬੱਚਿਓ, D ਦਾ ਜਿਹੜਾ ਇਹ ਬਿੰਦੂ ਹੈ, ਕੇਂਦਰ ਹੈਗਾ, ਇਹਨੂੰ B ਦੇ ਸਿਰੇ ਤੇ ਰੱਖਣਾ ਹੈ। ਮਤਲਬ ਕਿ ਜਿਹੜਾ ਸਿਰਾ ਰੇਖਾ ਦਾ B ਹੈਗਾ ਸਿਰਾ, ਉਹ ਉੱਥੇ ਉਸ ਬਿੰਦੂ ਤੇ ਜਿੱਥੇ ਰੇਖਾ ਸਮਾਪਤ ਹੋ ਜਾਂਦੀ ਹੈ, ਇੱਥੋਂ ਸ਼ੁਰੂ ਹੋ ਕੇ ਇੱਥੇ ਸਮਾਪਤ ਹੋ ਜਾਂਦੀ, ਇੱਥੇ ਰੱਖਣਾ ਹੈ। ਸੋ ਇੱਥੋਂ ਬੱਚਿਓ ਨਾਪਣਾ, ਦੇਖੋ 10, 20 ਤੇ 30 ਡਿਗਰੀ ਕਿਹਾ ਨਾ ਉਹਨਾਂ ਨੇ। ਸੋ 30 ਡਿਗਰੀ, ਇੱਥੇ ਨਿਸ਼ਾਨ ਲਾ ਦਿੱਤਾ। ਜੇ 40 ਡਿਗਰੀ ਕਹਿੰਦੇ ਅਸੀਂ ਇੱਥੇ ਲਾ ਲੈਣਾ ਸੀਗਾ, ਜੇ 50 ਡਿਗਰੀ ਕਹਿੰਦੇ ਅਸੀਂ ਇੱਥੇ ਲਾ ਲੈਣਾ ਸੀਗਾ, ਜੇ 60 ਕਹਿੰਦੇ ਅਸੀਂ ਇੱਥੇ ਲਾ ਲੈਣਾ ਸੀਗਾ। ਇੰਨਾ ਸੌਖਾ ਹੈ। ਪੈਨਸਲ ਨਾਲ ਨਿਸ਼ਾਨ ਲਾ ਲਿਆ। ਸੋ ਇੱਥੇ ਲਿਖਣਾ ਹੈ, ਕੋਣ ਮਾਪਕ ਦੀ ਮਦਦ ਨਾਲ B ਨੂੰ ਸ਼ਿਖਰ ਮੰਨ ਕੇ ਕੋਣ ABC ਬਰਾਬਰ 30 ਡਿਗਰੀ ਦਾ ਨਿਸ਼ਾਨ ਲਗਾਓ। ਹੁਣ D ਚੱਕ ਲੈਣਾ ਆਪਾਂ। ਸੋ D ਚੱਕ ਲਿਆ, ਸੋ ਨਿਸ਼ਾਨ ਲੱਗਾ ਰਹਿ ਗਿਆ ਸਾਡੇ ਕੋਲ। ਉਹੀ ਪੜਾਅ D ਦੇ ਨਾਲ, ਇਹੀ ਪੜਾਅ D ਤੋਂ ਬਿਨਾਂ। ਸੋ ਜਿਹੜਾ D ਚੱਕ ਲਿਆ ਆਪਣੇ ਤੁਸੀਂ ਗੱਤੇ ਤੋਂ, ਆਪਣੇ ਰਜਿਸਟਰ ਤੋਂ, ਤੇ ਤੁਹਾਡੇ ਕੋਲ ਬਿੰਦੂ ਆ ਜਾਏਗੀ। ਹੁਣ ਫੁੱਟਾ ਇੱਥੇ ਰੱਖਣਾ ਹੈ, ਇੱਦਾਂ ਮਿਲਾਣਾ ਹੈ, ਇੱਦਾਂ ਲਾਈਨ ਪਾ ਦੇਣੀ ਹੈ। B ਨੂੰ ਲਾਏ ਗਏ ਨਿਸ਼ਾਨ ਨਾਲ ਜੋੜ ਕੇ ਰੇਖਾ BX ਖਿੱਚੋ। ਸੋ B ਨੂੰ ਲਾਏ ਗਏ ਨਿਸ਼ਾਨ ਨਾਲ ਜੋੜ ਕੇ BX line ਖਿੱਚੋ ਤੇ ਰੇਖਾ BX ਖਿੱਚ ਦਿੱਤੀ। ਠੀਕ ਹੈ ਜੀ। ਤੇ ਹੁਣ ਬੱਚਿਓ, B ਨੂੰ ਕੇਂਦਰ ਮੰਨ ਕੇ 5 ਸੈਂਟੀਮੀਟਰ, BC 5 centimetre ਕਿਹਾ ਉਹਨਾਂ ਨੇ। ਸੋ ਸੂਈ ਇੱਥੇ ਰੱਖੋ ਕੰਪਾਸ ਦੀ, ਪ੍ਰਕਾਰ ਦੀ ਇੱਥੇ ਰੱਖੋ ਸੂਈ, ਤੇ ਹੁਣ ਫੁੱਟੇ ਨਾਲ ਨਾਪ ਕੇ 5 ਸੈਂਟੀਮੀਟਰ ਪ੍ਰਕਾਰ ਖੋਲ੍ਹ ਲਓ ਤੇ ਚਾਪ ਲਗਾ ਦਿਓ। ਇੱਥੇ C ਤੇ ਕੱਟਤਾ ਉਹਨੇ। ਸੋ B ਨੂੰ ਕੇਂਦਰ ਮੰਨ ਕੇ 5 ਸੈਂਟੀਮੀਟਰ ਅਰਧ ਵਿਆਸ ਵਾਲੀ BX ਨੂੰ C ਤੇ ਕੱਟਦੀ ਹੋਈ ਇੱਕ ਚਾਪ ਲਗਾਓ। ਤਾਂ ਲਗਾਤੀ ਚਾਪ ਜੀ, ਬਸ ਹੋ ਗਿਆ ਸਾਡਾ ਕੰਮ। ਹੁਣ A ਨੂੰ C ਨਾਲ ਜੋੜੋ, A ਨੂੰ C ਨਾਲ ਜੋੜਤਾ ਤੇ ਤ੍ਰਿਭੁਜ ABC ਲੋੜੀਂਦੀ ਤ੍ਰਿਭੁਜ ਹੈ। ਬਸ ਇਹਨਾਂ ਨੇ ਤ੍ਰਿਭੁਜ ਬਣਾਉਣ ਲਈ ਕਿਹਾ ਸੀਗਾ, ਇਹਦੇ ਬਾਰੇ ਕੁਝ ਪੁੱਛਿਆ ਨਹੀਂ। ਸੋ 5 ਹੈ, 7.5 ਇਹ ਵੀ ਵੱਖਰੀ ਹੋਏਗੀ। ਸੋ ਇਹ ਕਿਸਮ ਦਾ ਬਿਖਮ ਭੁਜੀ ਤ੍ਰਿਭੁਜ ਬਣੇਗਾ, ਪਰ ਅਸੀਂ ਦਾਅਵਾ ਨਹੀਂ ਕਰ ਸਕਦੇ ਕਿਉਂਕਿ ਅਸੀਂ ਇਹਦੇ ਬਾਰੇ AC ਦੀ ਲੰਬਾਈ ਬਾਰੇ ਕੁਝ ਨਹੀਂ ਜਾਣਦੇ, ਨਾ ਉਹਨਾਂ ਨੇ ਸਾਨੂੰ ਦੱਸਿਆ। ਸੋ ਉਹਨਾਂ ਨੇ ਕਿਹਾ ਤ੍ਰਿਭੁਜ ਬਣਾਓ, ਅਸੀਂ ਤ੍ਰਿਭੁਜ ਬਣਾ ਦਿੱਤਾ। ਸੋ ਇਸ ਤਰ੍ਹਾਂ ਬੱਚਿਓ।
ਵੀਡੀਓ ਨੂੰ ਰੋਕ ਰੋਕ ਕੇ ਹਰ ਸਲਾਈਡ ਤੇ ਰੋਕੋ ਤੇ ਪੜਾਅ ਦਰ ਪੜਾਅ ਜਿੱਦਾਂ ਜਿੱਦਾਂ ਮੈਂ ਬੋਲ ਕੇ ਦੱਸਿਆ, ਉੱਦਾਂ ਉੱਦਾਂ ਤੁਸੀਂ ਕਰੀ ਜਾਓ। ਤੇ ਜਿਵੇਂ ਮੈਂ ਦੱਸਿਆ ਕਿ ਜਿਹੜੀ ਰੇਖਾ ਗਣਿਤ ਪ੍ਰਯੋਗਿਕ ਹੁੰਦੀ ਹੈ ਬੱਚਿਓ, ਇਹ ਅਭਿਆਸ ਦਾ ਵਿਸ਼ਾ ਹੁੰਦਾ ਹੈ। ਹੋ ਸਕਦਾ ਪਹਿਲੀ ਵਾਰ ਚਿੱਤਰ ਠੀਕ ਨਾ ਬਣੇ, ਦੂਜੀ ਵਾਰ ਹੋਰ ਵਧੀਆ ਬਣੇਗਾ, ਤੀਜੀ ਵਾਰ ਉਸ ਤੋਂ ਵਧੀਆ ਬਣੇਗਾ ਤੇ ਚੌਥੀ ਪੰਜਵੀਂ ਵਾਰ ਤੱਕ ਤੁਹਾਡੀ ਰਫਤਾਰ ਵੀ ਤੇਜ਼ ਹੋ ਜਾਏਗੀ ਤੇ ਹੱਥ ਦੀ ਸਫਾਈ ਵੀ ਬਹੁਤ ਵਧੀਆ ਹੋ ਜਾਏਗੀ। ਸੋ ਇਹ ਇਹੋ ਜਿਹੇ ਸਵਾਲਾਂ ਦਾ ਅਭਿਆਸ ਜਿਹੜਾ ਹੈ ਉਹ ਬਹੁਤ ਹੀ ਜ਼ਰੂਰੀ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।